ਲਓ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਮੈਂ ਹੀ ਹੀਟਰ ਕੱਢਣ ਵਾਸਤੇ ਕਿਉਂਕਿ ਠੰਡ ਬਹੁਤ ਜ਼ਿਆਦਾ, ਤੇ ਸਾਰਿਆਂ ਨੂੰ ਜਿਹੜਾ ਹੈਪੀ ਲੋਹੜੀ। ਅੱਜ ਲੋਹੜੀ ਦਾ ਤਿਉਹਾਰ ਆ ਤੇ ਆਪਾਂ ਆਹ ਵਾਲਾ ਸੂਟ ਪਾ ਲਿਆ ਬਰੋਕਟ ਦਾ। ਮੈਂ ਕਿਹਾ ਚੱਲ ਅੱਜ ਨਵਾਂ ਸੂਟ ਪਾ ਲੈਂਦੇ ਹਨਾ। ਤੇ ਬਾਜੀ ਹੀਟਰ ਕੱਢ ਕੇ ਲੈ ਕੇ ਜਾਣੀ, ਇੱਕ ਮੈਂ ਲੈ ਗਈ ਸੀ, ਇੱਕ ਜਿਹੜਾ ਸੀ ਉਹ ਇੱਥੇ ਸੀ। ਤੇ ਦੋ ਹੀਟਰ ਆਪਣੇ ਕੋਲ, ਦੋਵੇਂ ਲਾਵਾਂਗੇ। ਤੇ ਠੰਡ ਬਹੁਤ ਜ਼ਿਆਦਾ ਵਾ, ਇੱਥੇ ਖਲਾਰਾ ਉੱਦਾਂ ਦਾ ਉੱਦਾਂ ਹੀ ਪਿਆ ਵੇਖੋ। ਤੇ ਮਾਸਾ ਵੀ ਇੱਕ ਪਰਸੈਂਟ ਵੀ ਧੁੱਪ ਨਹੀਂ ਹੈਗੀ। ਲੋਕੀ ਵੈਸੇ ਗੁੱਡੀਆਂ ਤੇ ਉਡਾਉਣ ਡੇ ਅੱਜ, ਵੇਖੋ। ਹਾਏ ਖੁੱਲਦਾ ਨਹੀਂ। ਲਓ ਜੀ, ਹੀਟਰ ਲਿਆ ਕੱਢ। ਹੋਰ ਇਹ ਵਾਲਾ ਹੀਟਰ ਆ, ਰਾਡ ਵਾਲਾ ਜਿਹੜਾ ਹੁੰਦਾ ਨਾ, ਉਹ ਵਾਲਾ। ਤੇ ਇਹਨੂੰ ਲਾਉਂਦੇ ਹੁਣ। ਅੱਜ ਮੈਂ ਥੋੜਾ ਜਿਹਾ ਨਾ ਤਿਆਰ ਹੋ ਜਾਂਦੇ ਆ ਹਨਾ। ਬਾਲ ਵੀ ਸਵੇਰੇ ਕੀਤੀ ਸੀ ਗੁੱਤ ਗੁੱਤ ਸੋਰੀ। ਮੇਰੇ ਕੋਲ ਸੂਈਆਂ ਨਹੀਂ ਹੈਗੀਆਂ, ਨਹੀਂ ਤੇ ਮੈਂ ਨਾ ਦੂਜਾ ਕਰਨਾ। ਵੇਖਾਂ ਕਿਤੇ ਜਰਾਬਾਂ ਤੋਂ ਬਿਨਾਂ ਨਾ ਠੰਡ ਨਹੀਂ ਢੱਕੀ ਜਾਂਦੀ ਹੈਗੀ, ਪੈਰਾਂ ਨੂੰ ਨਾ ਬਹੁਤੀ ਲੱਗਦੀ ਠੰਡ। ਸਵੇਰ ਦੀਆਂ ਮੈਂ ਪਾਈਆਂ ਨਹੀਂ। ਚਲੋ, ਸੂਈਆਂ ਤੇ ਮੈਂ ਲੱਭ ਲਈਆਂ, ਆਹ ਵਾਲੀਆਂ ਟਿਕ ਟਿਕ ਵਾਲੀਆਂ ਨਹੀਂ ਲੱਭੀਆਂ, ਜਿਹੜੀਆਂ ਜੂੜੇ ਨੂੰ ਲਾਈ ਦੀਆਂ। ਹੇਅਰ ਸਟਾਈਲ ਉਧਰ ਕੀਤਾ ਸੀ ਤੇ ਉਹ ਵਧੀਆ ਪਈਆਂ ਮੇਰੇ ਕੋਲ। ਉਹ ਜੀ ਇੱਦਾਂ ਕਰ ਲਿਆ ਮੈਂ ਨਾ, ਫੋਲਡ ਕਰਕੇ ਨਾ ਦੋਵੇਂ ਪਾਸਿਆਂ ਨੂੰ, ਬਸ ਪਿੰਨ ਲਾ ਲਈਆਂ। ਉੱਠ ਕੇ ਬਾਹਰ। ਬਸ ਤੇ ਰਬੜ ਪਾ ਲੈਂਦੇ ਹਾਂ। ਲਓ ਜੀ, ਕੱਜਲ ਵੀ ਪਾ ਲਿਆ ਮੈਂ। ਆਈਬ੍ਰੋ ਥੋੜੇ ਥੋੜੇ ਕਰੂੰਗੀ ਹੁਣ। ਆਈਬ੍ਰੋ ਤਾਂ ਮੈਨੂੰ ਬੜੇ ਵਧੀਆ ਲੱਗਦੇ ਕੀਤੇ ਨਾ।
ਲਓ ਜੀ, ਇੱਥੇ ਮੇਰੇ ਬੇਟੇ ਦੀ ਪਹਿਲੀ ਲੋਹੜੀ ਆ ਤੇ ਮੈਂ ਕਿਹਾ ਚੱਲ ਨਾ ਆਂਢ ਗੁਆਂਢ ਜਿੰਨਾ ਵੀ ਹੈ ਨਾ ਆਪਣਾ ਸ਼ਰੀਕਾ ਵਾ, ਸਾਰਿਆਂ 'ਚ ਜਿਹੜਾ ਮੂੰਗਫਲੀ ਵਗੈਰਾ ਹੈ ਨਾ ਵੰਡਦੀ, ਜਿੱਦਾਂ ਲੋਹੜੀ ਦਾ ਹੁੰਦਾ ਹੁੰਦਾ ਵਾ ਹੈ ਨਾ। ਅਤੇ ਜਿਹੜਾ ਵਾ ਫਿਰ ਮੈਂ ਮੂੰਗਫਲੀ ਵਗੈਰਾ ਜਿੰਨਾ ਸਮਾਨ ਸੀ ਸਾਰਾ ਮੰਗਵਾ ਲਿਆ। ਫਿਰ ਮੈਂ ਕਿਹਾ ਚੱਲ ਨਾ ਇਹ ਸਾਰਾ ਕੁਝ ਮਿਕਸ ਕਰਕੇ ਅਤੇ ਮੈਂ ਫਿਰ ਲਿਫਾਫਿਆਂ 'ਚ ਪਾ ਕੇ ਅਤੇ ਸਾਰੇ ਜਿਹੜੇ ਉਹ ਦੇ ਦਿੱਤਾ ਸੀ ਨਾ ਆਪਣੇ ਘਰਾਂ 'ਚ ਵੀ, ਸਾਰੇ ਆਪਣੇ ਜਿੰਨਾ ਵੀ ਸ਼ਰੀਕਾ ਸ਼ਰੂਕਾ ਜਾਂ ਆਂਢ ਗੁਆਂਢ ਜਿੰਨੇ ਵੀ ਹੈ ਨਾ ਸਹੇਲੀਆਂ ਭੈਣਾਂ, ਸਭ ਨੂੰ ਜਿਹੜਾ ਸੀ ਉਹ ਦੇ ਦਿੱਤਾ ਸੀ। ਅਤੇ ਮੈਂ ਕਿਹਾ ਪਹਿਲਾਂ ਸ਼ਗਨ ਕਰ ਲਈਏ ਹੈ ਨਾ, ਗੰਨੂ ਨੂੰ ਉੱਪਰ ਬਿਠਾ ਲਈਏ ਜੀ ਹੈ ਨਾ, ਗੰਨੂ ਦੀ ਪਹਿਲੀ ਲੋਹੜੀ ਆ ਅਤੇ ਜਿਹੜਾ ਹੀ ਚਲੋ ਮੈਂ ਕਿਹਾ ਸੈਲੀਬ੍ਰੇਟ ਕਰ ਲੈਂਦੇ। ਇੱਥੇ ਹੈਗਾ ਸੀ ਆਪਣਾ ਟਾਈਮ ਤੇ ਵਾਹਵਾ ਹੀ ਹੋ ਗਿਆ ਸੀ ਸ਼ਾਮ ਦਾ, ਅਤੇ ਅੱਜ ਨਾ ਦਿਨ ਥੋੜ੍ਹਾ ਜਿਹਾ ਲੱਗਾ ਸੀ, ਥੋੜ੍ਹਾ ਜਿਹਾ ਖੁੱਲ੍ਹਾ ਸੀ ਦਿਨ ਹੈ ਨਾ। ਅਤੇ ਜਿਹੜਾ ਵਾ ਉਹ ਫਿਰ ਮੈਂ ਕਿਹਾ ਚੱਲ ਕਰ ਲੈਂਦੇ ਹੈ ਨਾ। ਅਤੇ ਸ਼ਾਮ ਹੁੰਦਿਆਂ ਹੁੰਦਿਆਂ ਤੁਹਾਨੂੰ ਪਤਾ ਠੰਡ ਹੋ ਜਾਂਦੀ ਆ ਨਾ, ਫਿਰ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਉੱਦਾਂ ਵੀ ਨਾ ਅੱਗ ਬਾਲੀ ਸੀ ਚੁੱਲ੍ਹੇ 'ਚ, ਅਤੇ ਮੈਂ ਕਿਹਾ ਚੱਲ ਨਾ ਹੁਣ ਇਹ ਬਲਦੀ ਰਵੇ। ਅੱਜ ਤਾਂ ਪੂਰਾ ਦਿਨ ਮਤਲਬ ਅੱਗ ਬਲਦੀ ਰਹੀ ਅਤੇ ਆਪਾਂ ਸੇਕਦੇ ਰਹੇ। ਮੈਂ ਕਿਹਾ ਚੱਲ ਹੁਣ ਰਾਤ ਤੱਕ ਬਲਦੀ ਰਵੇ ਹੈ ਨਾ, ਅਤੇ ਚੰਗਾ ਏ, ਅਤੇ ਬਾਲਣ ਦੀ ਲੋੜ ਨਹੀਂ ਆ। ਅਤੇ ਚਲੋ ਜੀ, ਇੱਥੇ ਮੰਮੀ ਲੈ ਕੇ ਬੈਠੇ ਗੰਨੂ ਨੂੰ, ਅਤੇ ਮੈਂ ਉਹਨਾਂ ਨੂੰ ਪੁੱਛ ਪੁੱਛ ਕੇ ਫਿਰ ਕਰੀ ਗਈ ਅਤੇ ਜੋ ਵੀ ਦੇਣਾ ਸੀ ਹੈ ਨਾ, ਫਿਰ ਮੈਂ ਲਿਫਾਫਿਆਂ 'ਚ ਪਾ ਲਿਆ ਅਤੇ ਸਭ ਦੇ ਸਾਹਮਣੇ। ਅਤੇ ਚਲੋ ਜੀ, ਫਿਰ ਮੈਂ ਫੜਾਈ ਗੰਨੂ ਨੂੰ। ਮੈਂ ਕਿਹਾ ਉੱਪਰ ਬਿਠਾ ਕੇ ਨਾ ਇੱਕ ਵਾਰੀ ਨਾ ਫੋਟੋ ਖਿੱਚ ਲਾਂਗੇ ਹੈ ਨਾ, ਪਹਿਲੀ ਲੋਹੜੀ ਦੀ ਇੱਕ ਯਾਦਗਾਰ ਜਿਹੀ ਹੁੰਦੀ ਹੈ ਨਾ। ਅਤੇ ਇਹ ਚਲੋ ਜੀ, ਇੰਨੀ ਠੰਡ ਦੇ ਵਿੱਚ ਹੈ ਨਾ ਬਹੁਤ ਜ਼ਿਆਦਾ ਠੰਡ ਸੀ, ਇੰਨੀ ਜ਼ਿਆਦਾ ਮਤਲਬ ਠੰਡ ਇੱਦਾਂ ਪੈਂਦੀ ਪਈ ਆ ਕਿ ਧੁੰਦ ਹੋਏ ਤਾਂ ਇੰਨੀ ਠੰਡ ਨਹੀਂ ਲੱਗਦੀ ਹੈਗੀ, ਅਤੇ ਉੱਦਾਂ ਜਿਹੜੀ ਆ ਉਹ ਇੱਦਾਂ ਸੀ ਜਿੱਦਾਂ ਬਰਫ਼ ਪੈਂਦੀ ਆ ਨਾ ਮੂੰਹ ਨੂੰ ਹੈ ਨਾ, ਜਿੱਦਾਂ ਬਰਫ਼ ਲਾਈ ਹੁੰਦੀ, ਇੱਦਾਂ ਹੁੰਦਾ ਜਿੱਦਾਂ ਤੁਸੀਂ ਬਾਹਰ ਵੀ ਚੱਲ ਜਾਓ ਨਾ ਕਿਤੇ ਹੈ ਨਾ, ਘਰ ਤੋਂ ਬਾਹਰ, ਤਾਂ ਪੂਰੇ ਠੰਡੇ ਹੋ ਕੇ ਆਓਗੇ। ਇੰਨੇ ਜ਼ਿਆਦਾ ਹੱਥ ਪੈਰ ਮੂੰਹ ਬਰਫ਼ ਜਿ ਜਿੱਦਾਂ ਪਾਈ ਹੁੰਦੀ ਇੱਦਾਂ ਹੋ ਜਾਂਦਾ ਹੈ ਨਾ। ਇੰਨੀ ਜ਼ਿਆਦਾ ਠੰਡ ਵਾ, ਬਹੁਤ ਜ਼ਿਆਦਾ। ਹਰ ਵਾਰੀ ਕਹੀਦਾ ਐਰਕਾ ਜ਼ਿਆਦਾ, ਐਰਕਾ ਜ਼ਿਆਦਾ ਠੰਡ, ਪਰ ਇੱਦਾਂ ਲੱਗਦਾ ਕਿ ਐਤਕੀ ਬਹੁਤ ਹੀ ਜ਼ਿਆਦਾ। ਪਹਿਲਾਂ ਨਾ ਇਹ ਹੁੰਦਾ ਕਿ ਲੋਹੜੀ ਤੋਂ ਬਾਅਦ ਦਿਨ ਖੁੱਲ੍ਹ ਜਾਂਦੇ ਸੀ ਜਾਂ ਧੁੱਪਾਂ ਵਗੈਰਾ ਲੱਗ ਜਾਂਦੀਆਂ ਸੀ। ਐਰਕਾ ਧੁੱਪਾਂ ਦਾ ਕੋਈ ਆਸਾਰ ਹੀ ਨਹੀਂ ਹੈਗਾ ਨਾ, ਬਿਲਕੁਲ ਹੀ ਲੱਗਦਾ ਵੀ ਹਾਂ ਧੁੱਪ ਨਹੀਂ ਨਿਕਲਣੀ ਹੈਗੀ ਹੈ ਨਾ। ਅਤੇ ਕੱਪੜਿਆਂ ਦਾ ਬੜਾ ਔਖਾ, ਕੱਪੜੇ ਧੋਈ ਜਾਓ ਅਤੇ ਸੁੱਕਣੇ ਕਿੱਥੇ ਪਾਓ ਹੈ ਨਾ, ਇਹ ਤਾਂ ਬੜਾ ਹੀ ਔਖਾ। ਉੱਪਰ ਫਿਰ ਤਰੇਲ 'ਚ ਹੀ ਸੁੱਕਣੇ ਪਾਉਣੇ ਪੈਂਦੇ, ਫਿਰ ਸ਼ਾਮੀ ਲਾਹੁਣੇ ਪੈਂਦੇ ਆ, ਅਤੇ ਬੜਾ ਔਖਾ ਹੁੰਦਾ ਕੱਪੜਿਆਂ ਦਾ ਸੁੱਕਣ ਦਾ, ਅਤੇ ਬਹੁਤ ਦੇਰ ਲੱਗ ਜਾਂਦੀ ਹੈ ਸੁੱਕਣ ਲੱਗਿਆਂ। ਅਤੇ ਇਹ ਬੜਾ ਔਖਾ ਕੱਪੜਿਆਂ ਦਾ, ਬੱਚਿਆਂ ਦੇ ਖਾਸ ਕਰਕੇ ਬੜਾ ਔਖਾ ਲੱਗਦਾ ਕੱਪੜਿਆਂ ਦਾ ਨਾ, ਸੁੱਕਦੇ ਹੀ ਨਹੀਂ ਕੱਪੜੇ। ਅਤੇ ਸਰਦੀਆਂ ਨੂੰ ਤੁਹਾਨੂੰ ਪਤਾ ਫਿਰ ਜ਼ਿਆਦਾ ਵੀ ਲੱਗਦੇ ਆ ਹੈ ਨਾ। ਅਤੇ ਇੱਥੇ ਲਓ ਜੀ, ਗੰਨੂ ਨੂੰ ਬਿਠਾ ਦਿੱਤਾ।
ਲੋ ਜੀ, ਇਹ ਅਗਲੇ ਦਿਨ ਦਾ ਵਲੌਗ ਆ ਤੇ ਇੱਥੇ ਬੱਚੇ ਨਵਿਸ਼ ਨੇ ਨਹਾ ਲਿਆ, ਨਵਿਸ਼ ਨੇ ਨਵਾਇਆ। ਅੱਜ ਤੇ ਕੱਪੜਿਆਂ ਦੀ ਮੱਤ ਹੀ ਵੱਜ ਗਈ ਕੱਪੜਿਆਂ ਦੇ ਨਾਲ, ਬਹੁਤ ਜ਼ਿਆਦਾ ਕੱਪੜੇ ਧੋਤੇ। ਮੈਂ ਤੁਹਾਨੂੰ ਵਿਖਾਉਣੀ।
ਉਹ ਵੇਖੋ, ਇੰਨੇ ਕੱਪੜੇ ਧੋਤੇ ਆ ਸਾਰੇ, ਟੱਬ ਵੀ ਭਰਿਆ ਵੀ, ਤੇ ਅਜੇ ਦਵਾ ਆਹ ਵੇਖੋ ਦਰਵਾਜ਼ਿਆਂ ਤੇ ਵੀ ਖਿਲਾਰੇ ਆ, ਤੇ ਅਜੇ ਮਸ਼ੀਨ ਚੱਲਣ ਡਈ ਆ ਨਾ, ਵਿੱਚ ਵੀ ਪਾਏ ਅਜੇ। ਤੇ ਅੱਜ ਦੇ ਦਿਨ ਸਾਡੇ ਬਣਾਉਂਦੇ ਆ ਖਿਚੜੀ ਹਨਾ, ਸਾਰਿਆਂ ਦੇ ਬਣਾਉਂਦੇ ਆ ਨਾ। ਅੱਜ ਮਾਘੀ ਵਾ, ਚੌਦਾਂ ਤਰੀਕ ਆ ਤੇ ਮਾਘੀ ਦਾ ਦਿਹਾੜਾ ਵਾ, ਤੇ ਜਿਹੜਾ ਖਿਚੜੀ ਰੱਖੀ, ਇੱਕ ਪਾਸੇ ਚਾਹ ਰੱਖੀ ਵਾ ਹਨਾ। ਕੱਪੜੇ ਧੋਤੇ ਤੇ ਹੁਣ ਚਾਹ ਵੀ ਪੀ ਲਈਏ। ਲਓ ਜੀ, ਸ਼ਾਮ ਦੇ ਵੱਜ ਚੁੱਕੇ ਆ ਸਾਢੇ ਕੁ ਪੰਜ ਤੇ ਨਵਿਸ਼ ਨਾਲ ਲਬੂਬੂ ਲੈ ਕੇ ਆਇਆ, ਵਿਖਾਇਆ ਲਓ, ਬੜਾ ਚੱਲਦਾ ਪਿਆ ਨਾ ਇਹ। ਆਹ ਵੇਖੋ, ਮੈਨੂੰ ਤਾਂ ਚੰਗਾ ਨੀ ਲੱਗਦਾ, ਏਦਾਂ ਲੱਗਦਾ ਜਿੱਦਾਂ ਉਹ ਭੂਤ ਜਿਹਾ ਹੁੰਦਾ ਨਾ, ਜਿੱਦਾਂ ਏਦਾਂ ਫਿਲਮਾਂ 'ਚ ਆਉਂਦਾ ਹੁੰਦਾ ਸੀ ਤੇ ਇਹਨੂੰ ਏਦਾਂ ਲਟਕਾਉਂਦੇ ਹੁੰਦੇ ਸੀ, ਇਹ ਇਹਦੀਆਂ ਅੱਖਾਂ ਖੁੱਲ ਜਾਂਦੀਆਂ ਹੁੰਦੀਆਂ ਸੀ।
ਸੀਕ੍ਰੇਟ ਵਾਲਾ। ਸੀਕ੍ਰੇਟ।
ਉਹ ਵਾਲਾ ਆਹ ਵੇਖੋ ਨਾ, ਕਿੰਨਾ ਸੋਹਣਾ, ਬੜਾ ਪਿਆਰਾ ਬਣਿਆ। ਤੇ ਕਿਸੇ ਨੂੰ ਦਿੰਦਾ ਵੀ ਨਹੀਂ, ਇਹਨੂੰ ਵੀ ਨਹੀਂ ਦੇ ਲਿਆ, ਗੰਨੂ ਨੂੰ ਵੀ ਨਹੀਂ ਦਿੰਦਾ ਹੈਗਾ। ਪਕੜ ਲੈ ਗੰਨੂ, ਗੰਨੂ ਪਕੜ। ਅੱਜ ਠੰਡ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਨਾ। ਸਾਢੇ ਪੰਜ ਦਾ ਟਾਈਮ ਹੋਇਆ, ਬਾਹਰ ਹਨੇਰਾ ਪੂਰਾ ਹੋ ਗਿਆ। ਤੇ ਅੱਜ ਕੱਪੜੇ ਵੀ ਸੁੱਕਣੇ ਨਹੀਂ ਪਾਏ ਹੈਗੇ ਕਿਉਂਕਿ ਲੇਟ ਹੀ ਧੁੱਪੇ ਸੀ ਤੇ ਫਿਰ ਰਹਿਣ ਦਿੱਤੇ। ਬੱਦਲ ਬੁੱਦਲ ਹੋਇਆ ਬਹੁਤ ਜ਼ਿਆਦਾ ਹਨਾ, ਤੇ ਧੁੱਪ ਵਗੈਰਾ ਦਾ ਤੇ ਆਸਾਰ ਹੀ ਕੋਈ ਨਹੀਂ ਹੈਗਾ। ਤੇ ਅੱਜ ਸਾਰਾ ਦਿਨ ਅੰਦਰ ਹੀ ਆਪਾਂ ਬੈਠੇ ਰਹੇ। ਪਹਿਲਾਂ ਦੁਪਹਿਰੇ ਥੋੜ੍ਹੀ ਦੇਰ ਸੁੱਤੇ ਤੇ ਹੁਣ ਉੱਠ ਕੇ ਚਾਹ ਚੂਹ ਬਣਾਈ ਆ, ਤੇ ਸਿਲੰਡਰ ਖਤਮ ਹੋ ਗਿਆ ਤੇ ਇੰਡਕਸ਼ਨ ਤੇ ਚਾਹ ਚੂਹ ਬਣਾਈ ਫਿਰ। ਤੇ ਉਹ ਕੱਪੜੇ ਜਿਹੜੇ ਆ ਨਾ ਥੋੜ੍ਹੇ ਬਹੁਤੇ ਆ ਜਿਹੜੇ ਪਰਸੋਂ ਚੌਥ ਦੇ ਪਏ ਆ, ਮਾੜੇ ਜਿਹੇ ਨਾ ਸਿੱਲੇ ਸੀ ਤੇ ਹੁਣ ਉਹ ਹੋ ਗਏ ਹੋਣੇ, ਤੇ ਮੈਂ ਉਹਨਾਂ ਨੂੰ ਤੈਅ ਕਰਕੇ ਰੱਖਣੀ ਆ। ਤੇ ਪਰਦੇ ਵੀ ਅੱਜ ਧੁੱਪੇ ਕਿਉਂਕਿ ਨਵਿਸ਼ ਨੇ ਨਾ ਰਾਤੀ ਸਾਰੀ ਸਬਜ਼ੀ ਪਰਦਿਆਂ ਦੇ ਉੱਪਰ ਸੁੱਟ ਦਿੱਤੀ, ਪਤਾ ਨਹੀਂ ਕਿੱਦਾਂ ਸੁੱਟਤੀ। ਉਹ ਸਾਰੇ ਮੈਨੂੰ ਪਰਦੇ ਵਗੈਰਾ ਧੋਣੇ ਪਏ, ਸਾਰਾ ਕੁਝ ਧੋਣਾ ਪਿਆ।
ਕਾਲਾ ਕੁ ਲੋ ਅ ਨੂੰ ਤੇ ਈ ਆਈ ਆ।
ਕਿੱਥੇ ਗਿਆ ਪਾਰਸਲ? ਹੁਣ ਇਹਨਾਂ ਪਾਰਸਲ ਆਇਆ ਇੱਕ myntra ਤੋਂ, ਮੈਂ ਨਾ ਸਾੜੀ ਮੰਗਵਾਈ ਸੀ, ਪਰ ਮੈਨੂੰ ਖਾਸ ਚੰਗੀ ਨਹੀਂ ਲੱਗੀ ਕਿਉਂਕਿ ਨਾ ਸਰਦੀਆਂ ਦੇ ਅਕੋਰਡਿੰਗ ਬਹੁਤ ਹੀ ਪਤਲੀ ਆ। ਇਹ ਵਾਲੀ ਹੀ ਕਲਰ, ਇਹਦੇ ਨਾਲ ਬਾਰਡਰ ਸਿਰਫ ਲੱਗਾ, ਮੈਂ ਖਿਲਾਰੂੰਗੀ ਨਹੀਂ ਹੁਣ, ਮੈਂ ਅੱਗੇ ਖਲਾਰਾ ਪਾ ਲਿਆ ਸੀ। ਆਹ ਵਾਲਾ ਬਾਰਡਰ ਲੱਗਾ ਸਿਰਫ, ਆਹ ਵਾਲਾ। ਤੇ ਇਹਦੇ ਵਿੱਚ ਹੀ ਬਲਾਊਜ਼ ਆ, ਇਹੀ ਕਲਰ ਦਾ ਬਲਾਊਜ਼ ਆ। ਮੇਰਾ ਦਿਲ ਕਰਦਾ ਰਿਟਰਨ ਕਰਦਾ ਕਿਉਂਕਿ ਮੈਂ ਇੱਕ ਹੋਰ ਮੰਗਾਈ ਆ, ਉਹ ਥੋੜ੍ਹੀ ਜਿਹੀ ਬੈਟਰ ਆ। ਉਹ ਹੈਗੀ ਆ ਬਾਂਦਨੀ, ਮੇਰੇ ਖਿਆਲ ਨਾਲ ਬਾਂਦਨੀ ਕੋਈ ਹਨਾ ਜਿਹੜਾ ਬ੍ਰਾਂਡ ਹੁੰਦਾ ਉਹ ਆ, ਤੇ ਬਾਂਦਨੀ ਚ ਇਹ ਬਹੁਤ ਜ਼ਿਆਦਾ ਪਤਲੀ ਹੈ, ਸਰਦੀਆਂ ਦੇ ਅਕੋਰਡਿੰਗ ਨਾ ਬੜੀ ਪਤਲੀ ਹੈ। ਤੇ ਬੰਨੀ ਹੋਈ ਤਾਂ ਬੜੀ ਵਧੀਆ ਲੱਗੂ ਵੈਸੇ, ਤੇ ਮੈਂ ਦਿਲ ਕਰਦਾ ਰਿਟਰਨ ਕਰਦਾ। ਨਮਿਸ਼ ਵੇਖੋ, ਜਦੋਂ ਆਊਗੀ ਨਾ, ਉਹ ਕੱਲ੍ਹ ਡਿਲੀਵਰ ਹੋਣੀ ਆ, ਉਹ ਆਊਗੀ ਤਾਂ ਫਿਰ ਉਹ ਵੇਖ ਕੇ ਕਿਹੜੀ ਚੰਗੀ ਆ, ਫਿਰ ਦੋਵਾਂ ਚੋਂ ਜਿਹੜੀ ਚੰਗੀ ਲੱਗੂ ਉਹ ਮੈਂ ਰੱਖ ਲਊਂਗੀ ਹਨਾ। ਚਲੋ ਜੀ, ਇੱਥੇ ਵਲੌਗ ਦਾ ਕਰਦੇ ਐਂਡ। ਇਹ ਸੀ ਆਪਣਾ ਅੱਜ ਦਾ ਵਲੌਗ, I hope ਤੁਹਾਨੂੰ ਚੰਗਾ ਲੱਗਿਆ। ਤੇ ਟਾਈਮ ਹੋ ਗਿਆ ਸੱਤ ਵਜੇ ਦਾ, ਤੇ ਇੱਥੇ ਵਲੌਗ ਦਾ ਕਰਦੇ ਆਪਾਂ ਐਂਡ, ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ, ਤਦ ਤੱਕ ਲਈ।